ਜੀ ਕਿਵੇਂ ਹੋ ਸਾਰੇ? ਤੇ ਆਹ ਦੇਖੋ, ਤੁਹਾਨੂੰ ਦਿਖਾਵਾਂ, ਇਹ ਬੈਂਬੂ ਟਰੀ ਫਾਰਮਿੰਗ ਹੁੰਦੀ ਹੈ ਇੱਥੇ ਆਂਧਰਾ ਦੇ ਵਿੱਚ, ਬਾਂਸ ਦੀ ਖੇਤੀ। ਤੇ ਆਪਣੀ ਆਦਤ ਹੈਗੀ ਆ ਹਨਾ, ਜੇ ਕੋਈ ਅਲੱਗ ਜਿਹੀ ਚੀਜ਼ ਲੱਗਦੀ ਆ, ਕੋਸ਼ਿਸ਼ ਕਰੀਦੀ ਆ ਵੀ ਉਹਦੇ ਨੇੜੇ ਜਾਈਏ, ਉਹਨੂੰ ਦੇਖੀਏ, ਉਹਨੂੰ ਐਕਸਪਲੋਰ ਕਰੀਏ। ਤੇ ਇਹ ਹੈਗੇ ਆ ਅਸੀਂ ਵਰੰਗਲ ਲੰਘ ਕੇ ਨਾ, ਖੰਮਮ ਤੋਂ ਪਹਿਲਾਂ ਇੱਕ ਸ਼ਹਿਰ ਆਉਂਦਾ ਥਰੂਰ। ਇੱਕ ਇਕੱਲਾਪਣ ਜਿਹੇ ਵਾਲੀ ਫੀਲਿੰਗ ਹੈ ਨਾ, ਨਾ ਕੋਈ ਡਿਸਟਰਬੈਂਸ, ਨਾ ਆਵਾਜ਼। ਰੋਡ ਤੋਂ ਤਕਰੀਬਨ ਮੈਂ ਅੱਠ ਦਸ ਕਿੱਲੇ ਹਟਵਾਂ ਆਇਆ ਹੋਇਆ, ਪਿੱਛੇ ਲੰਬਾ ਆ ਗਿਆ ਸੀ ਵਿੱਚ ਨੂੰ। ਤੇ ਬਹੁਤ ਸੋਹਣਾ। ਅੱਗੇ ਹੋਰ ਵੀ ਜਿਹੜੀ ਡਿਫਰੈਂਟ ਤਰ੍ਹਾਂ ਦੀ ਖੇਤੀ ਹੋਈ ਦੇਖਦੇ ਆ ਨੇੜੇ ਤੋਂ, ਕਿਉਂਕਿ ਪਤਾ ਨਹੀਂ ਦੁਬਾਰਾ ਕਦੋਂ ਆਉਣਾ ਨਸੀਬ ਹੋਣਾ। ਇਹ ਯਾਦਾਂ ਨੇ, ਯਾਦਾਂ ਰਹਿ ਜਾਣੀਆਂ ਨੇ। ਜ਼ਿੰਦਗੀ ਦੇ ਹਰੇਕ ਪਲ ਨੂੰ ਜੀ ਲੈਣਾ ਚਾਹੀਦਾ, ਕੱਲ੍ਹ ਕਿਸੇ ਨੇ ਦੇਖਿਆ ਨਹੀਂ। ਵੈਸੇ ਦੇਖਣ ਨੂੰ ਗੱਲ ਛੋਟੀ ਜਿਹੀ ਲੱਗੂਗੀ, ਕੋਈ ਇਹ ਵੀ ਕਹਿ ਸਕਦਾ ਵੀ ਕੀ ਆ, ਬਾਂਸਾਂ ਦੇ ਦਰਖਤ ਹੀ ਆ। ਹਰੇਕ ਬੰਦੇ ਦਾ ਸੋਚਣ ਦਾ, ਜ਼ਿੰਦਗੀ ਨੂੰ ਜਿਉਣ ਦਾ ਨਜ਼ਰੀਆ ਵੱਖਰਾ ਵੱਖਰਾ ਹੁੰਦਾ ਹੈ ਨਾ। ਲੱਭਣ ਵਾਲੇ ਬੰਦੇ ਤਾਂ ਖੁਸ਼ੀ ਇੱਕ ਛੋਟੀ ਜਿਹੀ ਕਿਸੇ ਚੀਜ਼ 'ਚ ਵੀ ਲੱਭ ਲੈਂਦੇ। ਆਹ ਇੱਕ ਹੋਰ ਕਸਬਾ ਆ ਗਿਆ ਥਰੂਰ ਤੋਂ ਬਾਅਦ, ਤੇ ਐਂ ਛੋਟੇ ਛੋਟੇ ਆਉਂਦੇ ਆ ਕਸਬੇ ਕਈ, ਪਰ ਮਤਲਬ ਜਿਵੇਂ ਕਹਿ ਦਈਏ ਵੀ ਬਾਹਲੇ ਵੱਡੇ ਨਹੀਂ ਹੈਗੇ ਵੀ ਟ੍ਰੈਫਿਕ 'ਚ ਜਾਂ ਬੱਤੀਆਂ ਵਾਲੇ ਜਾਮ 'ਚ ਫਸਣਾ, ਨਾ ਨਾ, ਆਰਾਮ ਨਾਲ ਗੱਡੀ ਲੰਘ ਜਾਂਦੀ ਆ ਪੰਜ ਤੋਂ ਚਾਰ ਮਿੰਟ ਦੇ ਵਿੱਚ। ਛੋਟੇ ਛੋਟੇ ਰੋਡ 'ਤੇ ਵਸੇ ਹੋਏ ਸ਼ਹਿਰ ਨੇ ਇਹ, ਕਸਬੇ ਲਾ ਲਓ, ਸ਼ਹਿਰ ਲਾ ਲਓ, ਜਾਣੀ ਆਲੇ ਦੁਆਲੇ ਰੂਰਲ ਏਰੀਆ ਜ਼ਿਆਦਾ ਆ, ਪੇਂਡੂ ਏਰੀਆ ਆ। ਉਹ ਪੇਂਡੂ ਏਰੀਆ ਦੇ ਵਿਚਾਲੇ ਜਿਵੇਂ ਕੋਈ ਅੱਡਾ ਹੁੰਦਾ, ਕੋਈ ਚਰਸਤਾ ਹੁੰਦਾ, ਉਹ ਡਿਵੈਲਪ ਹੋਏ ਹੋਏ ਨੇ। ਤੇ ਮਤਲਬ ਚਰਸਤਾ, ਉੱਥੇ ਦੁਕਾਨਾਂ ਬਣ ਗਈਆਂ, ਹੌਲੀ ਹੌਲੀ ਵੱਧ ਗਈਆਂ। ਇਹ ਪਿੰਡਾਂ ਵਾਲੇ ਲੋਕ ਫਿਰ ਇਹਨਾਂ ਏਰੀਆ 'ਚੋਂ ਸ਼ੋਪਿੰਗ ਕਰਦੇ ਆ। ਤੇ ਇਹੋ ਜਿਹਾ ਮਾਹੌਲ ਆ। ਫਿਲਹਾਲ ਹਾਲੇ ਤੇਲੰਗਾਨਾ 'ਚ ਹੀ ਜਾ ਰਹੇ ਆ, ਆਂਧਰਾ ਦੇ ਵਿੱਚ ਐਂਟਰ ਹੋ ਜਾਂਗੇ ਇੱਕ ਦੋ ਘੰਟੇ ਤੱਕ, ਤਿੰਨ ਘੰਟੇ ਤੱਕ ਹੋ ਜਾਂਗੇ, ਬਸ ਇੰਨਾ ਕੁ ਹੀ ਰਹਿ ਗਿਆ ਬਾਰਡਰ ਦਾ ਫਰਕ। ਤੇ ਅੱਜ ਜਾਣੀ ਦੁਪਹਿਰੋਂ ਬਾਅਦ ਤੱਕ ਲੋਕੇਸ਼ਨ 'ਤੇ ਪਹੁੰਚ ਜਾਂਗੇ। ਡੇਢ ਕੁ ਸੌ ਦੇ ਗੇੜ ਸਾਡੀ ਰਹਿ ਗਈ ਆ ਜਿੱਥੇ ਮਾਲ ਲੈਣਾ ਆ। ਉਹ ਤੋਂ ਬਾਅਦ ਫਿਰ ਦੇਖਦੇ ਹਾਂ ਵਾਪਸੀ ਕੀ ਮਿਲਦੀ ਹੈ। ਜ਼ਮੀਨਾਂ ਤੇਲੰਗਾਨਾ 'ਚ ਕਿਵੇਂ ਵਾਹ ਕੇ ਤਿਆਰ ਕਰੀਆਂ ਪਈਆਂ, ਖੁੱਲ੍ਹੀਆਂ ਛੱਡੀਆਂ ਪਈਆਂ ਸਾਰੇ ਪਾਸੇ। ਤੇ ਇੱਕ ਤੁਹਾਨੂੰ ਖਾਸੀਅਤ ਦੱਸਦਾ, ਜ਼ਮੀਨਾਂ ਐਂ ਜਮਾਂ ਵਾਹ ਕੇ ਨਾ ਤਿਆਰ ਕਰਕੇ ਛੱਡੀਆਂ, ਤੇ ਖਾਸੀਅਤ ਕੀ ਆ ਬਈ ਟਰੈਕਟਰ ਬਹੁਤ ਘੱਟ ਆ।
ਬਲਦਾਂ ਨਾਲ। ਇਹਦੇ 'ਚ ਵੀ ਉਹ ਦੇਖ ਰਿਹਾ ਪਰ ਦੂਰ ਆ, ਅੱਗੇ ਕੋਈ ਆਊਗਾ ਮੈਂ ਤੁਹਾਨੂੰ ਦਿਖਾਉਣਾ। ਜਾਣੀ ਕਿ ਪੰਜਾਹ ਪਰਸੈਂਟ ਹਲਾਂ ਨਾਲ ਵਾਹ ਕੇ ਜ਼ਮੀਨ ਤਿਆਰ ਹੁੰਦੀ ਆ। ਗਾਹਾਂ ਦੇਖਦੇ ਆ ਕੋਈ ਹਲ ਵਾਹੁੰਦਾ ਆਇਆ, ਪਿੱਛੇ ਇੱਕ ਦੋ ਟੱਕਰੇ ਆ, ਕੁਦਰਤੀ ਗੱਡੀ ਬਰਾਬਰ ਆ ਕੇ ਜ਼ਿਕਰ ਕਰਿਆ ਮੇਰੇ ਨਾਲ ਨਿੱਕੇ ਨੇ, ਨਹੀਂ ਪਹਿਲਾਂ ਆਪਾਂ ਦੇਖ ਕੇ ਕਲਿੱਪ ਬਣਾਉਣਾ ਸੀ। ਗੱਲ ਹੁੰਦੀ ਆ ਮਿਹਨਤ ਦੀ, ਵੀ ਮਿਹਨਤੀ ਲੋਕ ਨੇ। ਜ਼ਮੀਨਾਂ ਐਂ ਬਣਾਈਆਂ ਪਈਆਂ ਵਾਹ ਕੇ, ਇੰਨੀ ਤਕੜੀ ਤਾਂ ਜ਼ਮੀਨ ਟਰੈਕਟਰ ਵੀ ਨਹੀਂ ਤਿਆਰ ਕਰਦਾ। ਭੋਰੀਆਂ ਪਈਆਂ, ਜਮਾਂ ਹੀ ਭੋਰੀਆਂ ਪਈਆਂ, ਸ਼ੱਕਰ ਬਣਾਈ ਪਈ ਆ ਸ਼ੱਕਰ। ਤੇ ਥੋੜ੍ਹੇ ਟਾਈਮ ਤੱਕ ਤੁਹਾਨੂੰ ਉਹ ਵੀ ਵੀਡੀਓ ਦਿਖਾਉਣੇ ਆ ਜੇ ਕੋਈ ਹਲ ਵਾਹੁੰਦਾ ਬਾਈ ਮਿਲਿਆ, ਵੀ ਮਿਹਨਤ ਕਿੰਨੀ ਆ ਇਹਨਾਂ ਦੀ। ਇੱਕ ਜ਼ਮੀਨਾਂ ਵੀ ਪਥਰੀਲੀਆਂ ਨੇ, ਕੋਈ ਐਂ ਨਹੀਂ ਹੈਗਾ ਵੀ ਜ਼ਮੀਨਾਂ ਨਰਮ ਹੋਣ ਤੇ ਰੇਤਲੀਆਂ ਹੋਣ, ਨਾ, ਡਾਕਰ ਜ਼ਮੀਨ ਆ ਪੂਰੀ ਪਥਰੀਲੀ ਜ਼ਮੀਨ। ਪੱਥਰ ਵੀ ਐਂ ਕੱਢ ਕੱਢ ਕੇ ਵਿੱਚ ਢੇਰ ਲਾਏ ਪਏ ਨੇ, ਜਿਵੇਂ ਆਪਾਂ ਖੇਤਾਂ 'ਚ ਟਿੱਬਿਆਂ ਦੇ ਲਾਉਂਦੇ ਹੁੰਦੇ ਆ। ਇਹਨਾਂ ਨੇ ਪੱਥਰਾਂ ਦੇ ਜ਼ਮੀਨ 'ਚੋਂ ਇਕੱਠੇ ਕਰਕੇ ਪੱਥਰ ਸਾਈਡ 'ਤੇ ਲਾ ਕੇ ਉਪਜਾਊ ਕਰੀਆਂ ਹੋਈਆਂ ਨੇ। ਛੋਟੀ ਰੋੜੀ ਤਾਂ ਜ਼ਮੀਨ ਦੇ ਵਿੱਚ ਹੈਗੀ ਹੈਗੀ ਆ, ਤੇ ਪਰ ਜਿਹੜੀ ਜ਼ਮੀਨ ਵੀ ਆ ਉਹ ਵੀ ਕੈੜੀ ਆ, ਹਾਰਡ ਆ ਜ਼ਮੀਨ। ਧੰਨ ਬਲਦ ਨੇ ਤੇ ਧੰਨ ਜਿਹੜੇ ਵਾਹੁਣ ਵਾਲੇ ਆ ਉਹ। ਜ਼ਮੀਨ ਤਿਆਰ ਹੋਈ ਹੋਈ ਤੇਲੰਗਾਨਾ ਦੇ ਵਿੱਚ, ਤੇ ਟਰੈਕਟਰ ਵੀ ਇਦਾਂ ਦੀ ਜ਼ਮੀਨ ਤਿਆਰ ਨਹੀਂ ਕਰਦਾ। ਤੇ ਤੁਸੀਂ ਦੇਖੋ ਇੱਥੇ ਜਾਣੀ ਟਰੈਕਟਰ ਬਹੁਤ ਘੱਟ ਆ ਰੋਡ ਤੇ, ਟਰੈਕਟਰ ਵੀ ਕਾਰ ਗੱਡੀ ਵੀ ਬਹੁਤ ਘੱਟ ਆ, ਕਿਉਂਕਿ ਸੂਬਾ ਵੀ ਇਹ ਨਵਾਂ ਹੀ ਬਣਿਆ ਤੇ ਕੁਛ ਮੇਰੇ ਹਿਸਾਬ ਨਾਲ ਥੋੜ੍ਹਾ ਜਿਹਾ ਡਾਊਨ ਆ ਸੂਬਾ, ਹੈ ਨਾ। ਕਹਿਣ ਦੇ ਮੁਤਾਬਕ ਵੀ ਜਿਵੇਂ ਇੰਡੀਆ ਦੇ ਕੁਛ ਗਰੀਬ ਸੂਬਿਆਂ ਦੇ ਵਿੱਚ ਗਿਣਿਆ ਜਾਣ ਵਾਲਾ ਸੂਬਾ, ਪਰ ਲੋਕ ਮਿਹਨਤੀ ਨੇ ਬਈ। ਇੱਥੇ ਜ਼ਮੀਨਾਂ ਦੇਖੋ ਐਂ ਦੂਰ ਦੂਰ ਤੱਕ ਟੱਕ ਪਏ ਨੇ। ਮੈਨੂੰ ਵੀ ਪਹਿਲਾਂ ਐਂ ਸੀ ਵੀ ਜ਼ਮੀਨਾਂ ਭੋਰੀਆਂ ਪਈਆਂ ਨੇ, ਸ਼ੱਕਰ ਬਣਾਈ ਪਈ ਹੈ, ਪਰ ਟਰੈਕਟਰ ਕੋਈ ਦਿਖਿਆ ਨਹੀਂ। ਫਿਰ ਨਿੱਕੇ ਨੇ ਥੋੜ੍ਹਾ ਜਿਹੀ ਨਿਗਾਹ ਮਾਰੀ, ਕਹਿੰਦਾ ਬਈ ਗੱਲ ਸਾਰੀਆਂ ਜ਼ਮੀਨਾਂ ਉਹਦੇ ਨਾਲ ਵਾਹੁੰਦੇ ਆ ਬਲਦਾਂ ਨਾਲ। ਪਿੱਛੇ ਅਸੀਂ ਕਲਿੱਪ ਬਣਾਉਣਾ ਸੀ, ਉਹ ਕੁਦਰਤੀ ਲੰਘਿਆ ਏ, ਫਿਰ ਗੱਡੀ ਰੋਕਣੀ ਵੀ ਤੁਹਾਨੂੰ ਪਤਾ ਇੱਕਦਮ ਔਖੀ ਹੁੰਦੀ ਆ। ਆ ਹੁਣ ਦਿਖਿਆ, ਇਹ ਸ਼ੂਟ ਕਰ ਰਹੇ ਆ। ਦੇਖੋ ਵੀ ਮਿਹਨਤੀ ਲੋਕ ਤੇ ਜ਼ਮੀਨ ਦੇਖੋ ਤਿਆਰ ਕਿਵੇਂ ਹੁੰਦੀ। ਹਾਂ ਨਿੱਕੇ, ਕੀ ਕਹਿਣਾ ਚਾਹੁੰਦਾ ਸੀ?
ਕਈ ਬਲਦ ਦੇਖੇ ਆਪਾਂ ਤਾਂ ਰਾਹ ਚ ਆਉਂਦੇ, ਤਾਂ ਆਪਾਂ ਮਨ ਕੀਤਾ।
ਹਾਂ, ਰਾਹ 'ਚ ਆਉਂਦੇ ਦੇਖੇ ਆ ਵੀ ਜਾਣੀ ਕਈ। ਬਾਕੀ ਹੁਣ ਗਾਹਾਂ ਦੇਖਦੇ ਆ। ਇੱਥੇ ਇੱਕ ਪਿਛਲੀ ਵਾਰੀ ਰਹਿ ਗਿਆ ਸੀਗਾ, ਜਿੱਦਾਂ ਇਹਨਾਂ ਦੇ ਘਲਾੜੇ ਵੀ ਆ ਜਿਹੜੇ ਉਹ ਬਲਦਾਂ ਨਾਲ, ਕਾਫੀ ਕੰਮ ਬਲਦਾਂ ਨਾਲ ਹੁੰਦਾ। ਜਿਵੇਂ ਜਿਵੇਂ ਦੀਂਦਾ ਤੁਹਾਨੂੰ ਉਹ ਚੀਜ਼ ਅਪਡੇਟ ਕਰਾਂਗੇ। ਇਹ ਆਹ ਦੇਖੋ ਕਿੱਡੀ ਲੰਬੀ ਬਾਹੀ ਆ ਬਲਦਾਂ ਦੀ, ਤੇ ਉਹ ਦੇਖੋ, ਉਹ ਤਾਂ ਮੈਂ ਜ਼ੂਮ ਕਰਕੇ ਦਿਖਾ ਰਿਹਾ ਨੇੜੇ ਕਰਕੇ, ਵੀ ਬਾਹੀ ਦੇਖੋ ਕਿੱਡੀ ਲੰਬੀ ਆ। ਚਲੋ ਅੱਗੇ ਦਿਖਾਉਣੇ ਆ। ਇਹ ਦਿਖਾਉਣ ਦਾ ਮਤਲਬ ਇਹ ਆ ਵੀ ਤਰੱਕੀ ਜਿੰਨੀ ਮਰਜ਼ੀ ਹੋ ਜੇ, ਜਿਹੜੀ ਪੁਰਾਣੀ ਚੀਜ਼ ਆ ਉਹ ਪੁਰਾਣੀ ਹੋ ਰਹਿੰਦੀ ਆ। ਨਾਲੇ ਤਾਂ ਤੰਦਰੁਸਤੀ ਆਉਂਦੀ ਆ, ਨਾਲੇ ਹੱਥੀਂ ਮਿਹਨਤ ਬਰਕਤ ਹੁੰਦੀ ਆ।
ਉਹ ਲੱਗਿਆ, ਉਹ ਲੱਗਿਆ ਉਹ।
ਹਾਂ, ਇੱਕ ਬਲਦ ਇੱਧਰ ਲੱਗਿਆ ਹੋਇਆ, ਦੇਖੋ ਜੋੜਾ। ਸਾਰੇ ਬਲਦਾਂ ਨਾਲ ਹੀ ਵਾਹ ਰਹੇ ਆ, ਬਲਦਾਂ ਨਾਲ ਪੂਰਾ। ਪਰ ਜੇ ਦੇਖ ਜੇ ਤੁਹਾਨੂੰ, ਤਿੰਨ ਜੋੜੀਆਂ ਨੇ ਬਲਦਾਂ ਦੀਆਂ ਇਕੱਠੀਆਂ, ਤੇ ਸਾਰੀ ਖੇਤੀ ਖੁੱਲੀਆਂ ਜ਼ਮੀਨਾਂ ਪਈਆਂ, ਟੱਕ ਲੰਬੇ ਲੰਬੇ ਆ, ਦਸ ਦਸ ਪੰਦਰਾਂ ਪੰਦਰਾਂ ਕਿੱਲੇ ਐ ਲੰਬਾਈ ਦੀਂਦੀ ਆ, ਵਾਹੇ ਪਏ ਆ ਟੱਕ, ਜਾਣੀ ਕੋਈ ਦੋ ਕਿੱਲੇ ਦੀ ਵਾਹੀ ਆ, ਕੋਈ ਚਾਰ ਕਿੱਲੇ ਦੀ ਵਾਹੀ ਆ, ਐ ਭੋਰੀਆਂ ਪਈਆਂ ਜ਼ਮੀਨਾਂ। ਮਹਾਰਾਜ ਦੇਖੋ, ਭੁੱਬਲ ਬਣਾਈ ਪਈ ਆ ਭੱਸੀ, ਸਭ ਬਲਦਾਂ ਨਾਲ।
ਭਾਈ ਕੁੱਤਾ ਹਲਾਂ ਹਲਾਂ ਹਿਸਾਬ ਨਾਲ ਡਬਲ।
ਤੇ ਜੇ ਕੋਈ ਮਿਲਿਆ ਬੰਦਾ ਤੇ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ ਵੀ। ਲੈਂਗੁਏਜ ਪ੍ਰੋਬਲਮ ਆਊਗੀ ਕਿਉਂਕਿ ਇਹਨਾਂ ਨੂੰ ਥੋੜ੍ਹੀ ਜਿਹੀ ਹਿੰਦੀ ਵੀ ਘੱਟ ਹੀ ਆਉਂਦੀ ਆ, ਹਨਾ। ਮੈਂ ਹੁਣ ਚਲੋ ਇੰਗਲਿਸ਼ ਵੀ ਮੂੰਹ ਮਾਰ ਲਈਦਾ ਤੇ ਪਰ ਜਾਣੀ ਕੋਸ਼ਿਸ਼ ਕਰਾਂਗੇ ਜੇ ਹਿੰਦੀ 'ਚ ਇੰਟਰਵਿਊ ਹੁੰਦੀ ਹੋਈ। ਹਿੰਦੀ ਇਹਨਾਂ ਨੂੰ ਘੱਟ ਆਉਂਦੀ ਆ, ਪਰ ਵਿੱਚ ਵਿੱਚ ਹੈਗੇ ਵੀ ਆ, ਚਲੋ ਪੰਜਾਹ ਸੱਠ ਪਰਸੈਂਟ ਵੀ ਹਿੰਦੀ ਬੋਲਣ ਵਾਲਾ ਹੈ ਕੋਈ ਬੰਦਾ, ਇਸ਼ਾਰੇ ਇਸ਼ੂਰੇ ਨਾਲ ਸਮਝਾ ਕੇ ਗੱਲ ਪੱਲੇ ਪੈ ਜਾਂਦੀ ਹੁੰਦੀ ਆ। ਤੇ ਇੱਕ ਚੀਜ਼ ਹੋਰ ਦੱਸਦਾ ਤੁਹਾਨੂੰ ਬਈ, ਇਹ ਰੂਟ ਤੇ ਜਿਉਂ ਨੰਦੇੜ ਸਾਹਿਬ ਤੋਂ ਮੁੜ ਪਏ, ਪੰਜਾਬ ਨੰਬਰ ਗੱਡੀ ਨਹੀਂ, ਇੱਕ ਇੱਕ ਜਾਂ ਦੋ ਗੱਡੀਆਂ ਟੱਕਰੀਆਂ ਨੇ ਬਸ। ਉਹ ਵੀ ਖੜੀ ਖੁੜੀ, ਮੈਨੂੰ ਲੱਗਦਾ ਉਹ ਵੀ ਉਹੀ ਗੱਡੀ ਆ ਜਿਹੜੀ ਸਾਡੇ ਤੋਂ ਅੱਗੇ ਪਿੱਛੇ ਹੋਈ ਸੀ। ਉਹਨਾਂ ਦੀ ਲੋਕੇਸ਼ਨ ਹੋਰ ਸੀ, ਉਹ ਹੋਰ ਪਾਸੇ ਵੀ ਆਏ ਸੀ, ਪਰ ਰੋਡ ਤੇ ਇਹ ਸਿੱਧੀ ਆ ਚੜੇ। ਉਹ ਸਾਨੂੰ ਰਾਹ 'ਚ ਮੈਨੂੰ ਲੱਗਦਾ ਦਿਖੀ ਸੀ, ਅਸੀਂ ਲੰਘ ਆਏ ਫਿਰ, ਕਿਉਂਕਿ ਅਸੀਂ ਆਪਦੀ ਲੋਕੇਸ਼ਨ ਪਹੁੰਚਣਾ ਅਸੀਂ। ਖੰਮਮ ਤਕਰੀਬਨ ਇੱਥੋਂ ਇੱਕ ਰਸਤਾ ਪਾੜਦਾ ਵਾ ਵਿਜੇਵਾੜੇ ਨੂੰ ਆ। ਹੁਣ ਇਹਨਾਂ ਦੀ ਲੈਂਗੁਏਜ 'ਚ ਲਿਖਿਆ ਹੋਇਆ, ਸਮਝ ਆਉਣਾ ਨਹੀਂ, ਇਸ ਕਰਕੇ ਹੁਣ ਇੱਥੇ ਗੱਡੀ ਰੋਕਾਂਗੇ ਸਾਈਡ ਤੇ ਤੇ ਰਾਹ ਪੁੱਛਦੇ ਆ ਇੱਥੋਂ ਕਿਸੇ ਤੋਂ, ਕਿਉਂਕਿ ਤਸੱਲੀ ਕਰ ਲੈਣੀ ਚੰਗੀ ਹੁੰਦੀ ਆ। ਰਾਹ ਦੋ ਤਿੰਨ ਦਿਖ ਰਹੇ ਆ ਤੇ ਤਸੱਲੀ ਕਰਕੇ ਤੁਰਾਂਗੇ। ਗੂਗਲ ਮੈਪ ਕਈ ਵਾਰੀ ਉਲਝਾ ਦਿੰਦਾ, ਪਿਛਲੇ ਚੱਕਰ ਹੀ ਫਸਾਤਾ ਸੀ ਸਾਨੂੰ। ਸੋ ਇਸ ਕਰਕੇ ਇੱਥੋਂ ਹੀ ਤਸੱਲੀ ਕਰਕੇ ਤੁਰਦੇ ਆ ਬਈ ਕਿਹੜਾ ਰੂਟ ਸਹੀ ਆ। ਇੱਥੇ ਲੋਕਲ ਬੰਦੇ ਨੂੰ ਕਿਸੇ ਨੂੰ ਪੁੱਛਦੇ ਆ। ਤੇ ਇੱਕ ਥੋੜ੍ਹੀ ਜਿਹੀ ਇਹਨਾਂ ਦੀ ਲੈਂਗੁਏਜ ਪ੍ਰੋਬਲਮ ਹੁੰਦੀ ਆ, ਚਲੋ ਟਰਾਈ ਕਰਦਾ ਜਾ ਕੇ। ਇਹ ਖੰਮਮ ਪਹੁੰਚ ਕੇ ਨਾ ਫਿਰ ਕਨਫਿਊਜ਼ਨ ਆ ਗਈ ਸੀ, ਮੈਪ ਰਸਤਾ ਚੱਕ ਰਿਹਾ ਸੀ ਖੰਮਮ ਤੋਂ ਬਾਹਰ ਹੀ ਬਾਈਪਾਸ ਸਟਾਰਟ ਹੋਣ ਤੋਂ। ਵਧੀਆ ਹੋ ਗਿਆ ਪੁੱਛ ਲਿਆ ਹਨਾ। ਤੇ ਟਾਇਰਾਂ ਵਾਲੇ ਨੂੰ ਪੁੱਛਿਆ, ਉਹ ਕਹਿੰਦਾ ਤ੍ਰਿਪੁਰੂ ਹੋ ਕੇ ਜਾਓ। ਤ੍ਰਿਪੁਰੂ ਤੋਂ ਫਿਰ ਗੰਟੂਰ ਪਹਿਲਾਂ ਵੀ ਗਏ ਹੋਏ ਆ, ਉਹ ਕਿਲੋਮੀਟਰ ਚੌਵੀ ਪੱਚੀ ਕੁ ਦਾ ਫਰਕ ਪੈਂਦਾ ਜ਼ਿਆਦਾ ਹੀ। ਇੱਧਰੋਂ ਜਿਹੜਾ ਇਹ ਰੋਡ ਸੀ ਇਹ ਇੱਕ ਸੌ ਸਤਾਈ ਦਿਖਾ ਰਿਹਾ ਤੇ ਉੱਧਰ ਦੀ ਸਾਨੂੰ ਡੇਢ ਸੌ ਪੈਣਾ, ਤੇ ਪਰ ਰੋਡ ਸਾਫ਼ ਆ ਹਨਾ ਸਿੱਧਾ। ਤੇ ਜਿਹੜਾ ਇੱਕ ਸੌ ਸਤਾਈ ਵਾਲਾ ਉਹ ਰੋਡ ਤੇ ਚਾਰ ਵਾਰ ਤਾਂ ਦਰਿਆ ਪਾਰ ਕਰਨਾ, ਦੋ ਦਰਿਆ ਨੇ, ਇੱਕ ਲੈਫਟ ਸਾਈਡ ਆ, ਇੱਕ ਰਾਈਟ ਸਾਈਡ ਆ। ਫਿਰ ਉਹੀ ਮੈਂ ਸੋਚਿਆ ਵੀ ਯਾਰ ਦਰਿਆਈ ਏਰੀਏ ਰੋਡ ਵੀ ਉਹੋ ਜਿਹਾ ਹੋਊਗਾ ਹਨਾ। ਇੱਕ ਅਗਲਿਆਂ ਨੇ ਪ੍ਰੈਫਰੈਂਸ ਨਹੀਂ ਦਿੱਤੀ, ਅਗਲਿਆਂ ਨੇ ਕਿਹਾ ਨਹੀਂ ਹੈਗਾ ਵੀ ਉੱਧਰ ਵੀ ਜਾਓ ਲੋਕਲ ਬੰਦਿਆਂ ਨੇ ਹਨਾ। ਆਪਾਂ ਤ੍ਰਿਪੁਰੂ ਨੂੰ ਤੁਰ ਪਏ ਆ, ਇਸ ਟਾਈਮ ਹੈਗੇ ਆ ਬਾਈਪਾਸ ਤੇ। ਬਾਕੀ ਜੁੜੇ ਰਹੋ, ਗਾਂਹ ਵਾਲੀ ਅਪਡੇਟ ਕਰਦੇ ਆ ਕੀ ਕੀ ਸਪੈਸ਼ਲ ਆ ਤੇਲੰਗਾਨਾ ਦੇ ਵਿੱਚ। ਤੇ ਤ੍ਰਿਪੁਰੂ ਤੋਂ ਬਾਅਦ ਫਿਰ ਬਾਰਡਰ ਐਂਟਰ ਹੋਵਾਂਗੇ, ਤ੍ਰਿਪੁਰੂ ਜਾ ਕੇ ਆਪਾਂ ਆਂਧਰਾ ਪ੍ਰਦੇਸ਼। ਬਾਈਪਾਸ ਤੇ ਆਹ ਨਦੀ ਦਾ ਪੁਲ ਪਾਰ ਕਰ ਰਹੇ ਆ, ਤੇ ਉਹ ਦੂਜੀ ਸਾਈਡ ਦੀ ਰੋਡ ਜਾਂਦਾ, ਉਹ ਹੋਰ ਸ਼ਹਿਰ ਵਾਲਾ ਜਾਂਦਾ ਕੋਈ। ਉਹ ਸਾਹਮਣੇ ਤੁਹਾਨੂੰ ਬ੍ਰਿਜ ਦਿਖ ਰਿਹਾ। ਸਾਨੂੰ ਅੰਦਰ ਦੀ ਐਂਟਰ ਹੋ ਕੇ ਆਉਣਾ ਪੈਣਾ। ਤਰਬੂਰੂ ਤੋਂ ਪਹਿਲਾਂ ਵੈਰਾ ਦੇ ਕੋਲੇ ਨਾ ਢਾਬਾ ਰਾਜਸਥਾਨੀ ਦਾ, ਤੇ ਰੋਟੀ ਖਾਣ ਬੈਠੇ ਸੀ। ਆ ਜਾਓ ਫਿਰ ਜਿਹਨੂੰ ਭੁੱਖ ਆ। ਪਤੰਦਰ ਦਾ ਇੱਕ ਆਰਡਰ ਦਾਲ ਦਾ ਪਰਾਂਤ ਚਲਾਇਆ, ਠੰਡੀ ਕਰਨੀ ਰੱਖੀ ਆ ਹੁਣ ਅਸੀਂ। ਤੇ ਆ ਜਾਓ ਜਿਹਨੂੰ ਜਿਹਨੂੰ ਭੁੱਖ ਆ। ਰੁਕ ਗਏ ਸੀ, ਹੈ ਤਰਬੂਰੂ ਨੂੰ ਜਾਣਾ ਤੇ ਵਾਇਰਾ ਦੇ ਕੋਲੇ ਆ। ਉਸ ਤੋਂ ਬਾਅਦ ਹੁਣ ਸੜਕ ਕ੍ਰਾਸ ਕਰਨੀ ਸੀ। ਇੱਥੋਂ ਦੁਕਾਨ ਦਿਖ ਗਈ, ਠੰਡਾ ਲੈਣਾ ਤੇ ਏ ਟੀ ਐਮ ਚੋਂ ਪੈਸੇ ਕਢਾਉਣੇ ਆ। ਇੱਧਰ ਹੈਗੀ ਯੂਨੀਅਨ ਬੈਂਕ ਆਫ ਤੇ ਨਾਲ ਹੀ ਇੰਡੀਆ's ਨੰਬਰ ਵਨ ਏ ਟੀ ਐਮ ਵੀ ਹੈਗਾ। ਬਾਕੀ ਇੱਥੋਂ ਠੰਡਾ ਲੈ ਲਈਏ। ਭਾਈ ਜੀ ਕੁਛ ਨਹੀਂ ਮਿਲਿਆ। ਇੱਧਰ ਇੱਕ ਕਮਾਲ ਦੀ ਗੱਲ ਹੋਰ ਆ, ਸਾਰੀ ਦੁਨੀਆ 'ਚ ਪਤਾ ਨਹੀਂ ਚੱਕਰ ਕੀ ਆ। ਐਮ ਪੀ 'ਚ ਵੀ ਹੁੰਦਾ ਇਹ, ਮਹਾਰਾਸ਼ਟਰ 'ਚ ਵੀ ਹੁੰਦਾ। ਮੈਨੂੰ ਨਾ ਪੈਪਸੀ ਵਧੀਆ ਲੱਗਦੀ ਆ, ਟੇਸਟ ਹੁੰਦਾ ਆਪਦਾ ਆਪਦਾ, ਨਾ ਥਮਸ ਅਪ। ਇੱਥੇ ਵੀ ਇਹੀ ਹਾਲ ਆ, ਫਰਿੱਜਾਂ ਸਭ ਦੇ ਕੋਕ ਦੀਆਂ ਪਈਆਂ ਨੇ, ਕੋਕ ਕਿਸੇ ਕੋਲੇ ਅਵੇਲੇਬਲ ਨਹੀਂ ਹੁੰਦਾ, ਥਮਸ ਅਪ ਵੇਚਦੇ ਆ ਸਾਰੇ, ਪਤਾ ਨਹੀਂ ਚੱਕਰ ਕੀ। ਲਓ ਜੀ, ਰੋਟੀ ਖਾ ਕੇ ਤੁਰ ਪਏ ਸੀ ਤੇ ਉਸ ਤੋਂ ਬਾਅਦ ਹੁਣ ਪਹੁੰਚ ਗਏ ਵਾਇਰਾ। ਇਹ ਵੀ ਕਸਬਾ ਹੀ ਆਉਂਦਾ, ਇਹ ਸਾਰੇ ਕਸਬੇ ਜਿਹੇ ਹੀ ਆਉਂਦੇ ਆ। ਰਾਤ ਵੀ ਬਸ ਜਦੋਂ ਮੈਂ ਪੈ ਗਿਆ ਸੀ, ਉਹ ਦੋ ਕੁ ਰਹਿ ਗਏ ਸੀਗੇ। ਇੱਕ ਪਹਿਲਾਂ ਮੀਂਹ ਨੇ ਖਰਾਬ ਕਰਤਾ, ਜਾਣੀ ਜਿਸ ਇੱਛਾ ਨਾਲ ਆਇਆ ਸੀ, ਨਹੀਂ ਜਿਸ ਤਰ੍ਹਾਂ ਦੀ ਮੇਰੀ ਸੋਚੀ ਹੋਈ ਸੀ, ਪਲੈਨਿੰਗ ਸੀ ਵੀ ਨੰਦੇੜ ਸਾਹਿਬ ਤੋਂ ਬਾਅਦ ਅੱਗੇ ਵਾਲਾ ਸਾਰਾ ਸਫ਼ਰ ਮੈਂ ਪੂਰੀ ਡਿਟੇਲ ਨਾਲ ਸਮਝਾਊਂਗਾ। ਉਹ ਮਤਲਬ ਜਦੋਂ ਨੰਦੇੜ ਸਾਹਿਬ ਤੋਂ ਚੱਲੇ ਆ ਤੇ ਚਾਲੀ ਕੁ ਕਿਲੋਮੀਟਰ ਬਾਅਦ ਮੀਂਹ ਆ ਗਿਆ। ਮੀਂਹ ਵੀ ਐਡਾ ਕੁ ਖਤਰਨਾਕ, ਇੱਕ ਰਾਤ ਸੀਗੀ ਤੇ ਜਾਣੀ ਉਹਨੇ ਪਿੱਛੇ ਸੌ ਕਿਲੋਮੀਟਰ ਵਾਂਗੂ ਤਾਂ ਤਿੰਨ ਚਾਰ ਸ਼ਹਿਰਾਂ ਦਾ ਸਾਰਾ ਹੀ ਉਹਨੇ ਵਿਗਾੜਤਾ, ਕਿਉਂਕਿ ਵੀਡੀਓ ਬਣਾਉਣ ਦੇ ਲਾਇਕ ਹੀ ਨਹੀਂ ਸੀ ਬਸ ਬਚਿਆ ਮੌਸਮ, ਬਾਹਰ ਦਿਖਣਾ ਨਹੀਂ ਸੀ ਕੋਈ, ਸਮਝਿਆ ਨਹੀਂ ਸੀ ਜਾਣਾ। ਫਿਰ ਰਾਤ ਜਿਵੇਂ ਆਪਾਂ ਆਰਮੋਰ ਤੋਂ ਟਰਨ ਕੀਤੇ ਸੀਗੇ ਜਗਤੀਆਲ ਨੂੰ, ਤੇ ਉਹ ਤੋਂ ਬਾਅਦ ਮੈਨੂੰ ਲੱਗਦਾ ਵੀ ਜਗਤੀਆਲ ਵਾਲੇ ਜਿਹੜੇ ਰੋਡ ਤੇ ਆਏ ਆ, ਉਸ ਤੋਂ ਬਾਅਦ ਮੈਨੂੰ ਨੀਂਦ ਆ ਗਈ ਸੀ। ਤੇ ਫਿਰ ਉਹ ਰਾਤ ਵਾਲਾ ਜਿਹੜਾ ਜਗਤੀਆਲ ਤੋਂ ਬਾਅਦ ਕਰੀਮ ਨਗਰ ਵਗੈਰਾ ਪਾਸ ਹੋਏ ਆ, ਉਹਦੇ ਉਹਦੀ ਵੀਡੀਓ ਰਹਿ ਗਈ। ਬਰੰਗਲ ਦਾ ਬਾਈਪਾਸ ਸਵੇਰੇ ਤੁਹਾਨੂੰ ਲਾਈਵ ਦਿਖਾਤਾ ਸੀ। ਹਾਂ ਮਿੱਤਰੋ, ਹੈਗਾ ਕਲੂਰੂ, ਕਲੂਰੂ ਆ ਕੇ ਇੱਥੋਂ ਤੇਬੂਰੂ ਵਿੱਚ ਹੀ ਹੋ ਕੇ ਆਪਾਂ ਐਂਟਰ ਹੋ ਸਕਦੇ ਹਾਂ ਬਾਰਡਰ ਆਂਧਰਾ ਪ੍ਰਦੇਸ਼ ਵਾਲਾ, ਜੇਕਰ ਆਪਾਂ ਵਿਜੇਵਾੜੇ ਨੂੰ ਜਾਣਾ। ਤੇ ਜੇ ਆਪਾਂ ਜਾਣਾ ਰਾਜਮੁੰਦਰੀ ਵੱਲ ਨੂੰ, ਕਾਕੀਨਾਡਾ ਵੱਲ ਨੂੰ, ਫਿਰ ਆਪਾਂ ਕਲੂਰੂ ਤੋਂ ਗਾਂਹ ਸਿੱਧਾ ਲੰਘ ਜਾਣਾ ਸੱਤੂਪੱਲੀ ਵੱਲ ਨੂੰ। ਫਿਰ ਉਹ ਅੱਗੇ ਬਾਰਡਰ ਹੈਗਾ, ਚੈੱਕ ਪੋਸਟਾਂ, ਪਰ ਚੈੱਕ ਪੋਸਟਾਂ ਮਤਲਬ ਛੋਟੀਆਂ ਹੀ ਨੇ, ਸੌ ਸੌ ਦੋ ਦੋ ਸੌ ਵਾਲੇ ਨੇ ਛੇ ਚੱਕੇ ਲਈ। ਬਹੁਤਾ ਮਹਿੰਗਾ ਬਾਰਡਰ ਨਹੀਂ ਹੈਗਾ ਇੱਥੇ। ਇੱਕ ਪਾਸੇ ਸੌ ਲੈਂਦੇ ਆ, ਇੱਕ ਪਾਸੇ ਦੋ ਦੋ ਸੌ ਲੈਂਦੇ ਆ। ਤੇ ਵਾਪਸੀ ਤੇ ਕਈ ਵਾਰੀ ਸੌ ਹੀ ਲੈਂਦੇ ਆ, ਕਈ ਵਾਰੀ ਨਹੀਂ ਵੀ ਹੁੰਦਾ ਕੋਈ। ਵੈਸੇ ਤੇਵੂਰੂ ਵਾਲੀ ਚੈੱਕ ਪੋਸਟ ਤੇ ਪਿਛਲਾ ਜਿਹੜਾ ਲਾਸਟ ਮੇਰਾ ਐਕਸਪੀਰੀਅੰਸ ਸੀ, ਵਾਪਸੀ ਤੇ ਕੋਈ ਵੀ ਨਹੀਂ ਸੀ ਟੱਕਰਿਆ। ਤੇ ਜੇ ਹੋਈ ਚੈੱਕ ਪੋਸਟ ਤਾਂ ਸੌ ਸੌ ਦੋ ਦੋ ਸੌ ਦੇ ਕੇ ਲੰਘਾਂਗੇ, ਕੋਈ ਚੱਕਰ ਨਹੀਂ ਹੈਗਾ, ਕਿਉਂਕਿ ਇਹਨਾਂ ਸਟੇਟਾਂ ਦੇ ਵਿੱਚ ਬਾਕੀ ਕਾਸੇ ਇੱਕ ਨਵੇਂ ਪੈਸੇ ਦਾ ਖਰਚਾ ਨਹੀਂ ਹੈਗਾ, ਹਨਾ। ਕੋਈ ਤੁਹਾਡੇ ਵੱਲ ਝਾਕਦਾ ਹੀ ਨਹੀਂ, ਨਾ ਪੁਲਿਸ ਵਾਲਾ ਨਾ ਟ੍ਰੈਫਿਕ ਵਾਲਾ, ਮਤਲਬ ਇਹ ਨਹੀਂ ਹੈਗਾ। ਸਗੋਂ ਜੇ ਕਿਤੇ ਹੈਲਪ ਦੀ ਜ਼ਰੂਰਤ ਪੈਂਦੀ ਆ, ਕਿਸੇ ਚੌਂਕ 'ਚ ਕੋਈ ਰਸਤਾ ਪੁੱਛਣਾ, ਕੋਈ ਫੁੱਲ ਸਪੋਰਟ ਕਰਦੇ ਆ, ਠੀਕ ਹੈ ਜੀ। ਤੇ ਇਸ ਕਰਕੇ ਹੁਣ ਇੱਥੋਂ ਅਸੀਂ ਕਲੂਰੂ ਪਾਰ ਕਰ ਲਿਆ, ਅਸੀਂ ਜਾਣਾ ਵਿਜੇਵਾੜਾ ਸਾਈਡ ਨੂੰ। ਸੋ ਅਸੀਂ ਇੱਥੋਂ ਤੇਵੂਰੂ ਵਾਲਾ ਰੋਡ ਮੁੜਾਂਗੇ ਤੇ ਅਗਲੀ ਅਪਡੇਟ ਫਿਰ ਤੁਹਾਨੂੰ ਦੱਸਦੇ ਥੋੜ੍ਹੇ ਟਾਈਮ। ਲਓ ਜੀ, ਕਲੂਰੂ ਪਾਰ ਕਰਕੇ ਆ ਗਿਆ ਬੋਰਡ। ਇੱਥੋਂ ਅਸੀਂ ਜਾਣਾ ਤੇਵੂਰੂ ਨੂੰ, ਨੋਜੀਬੇਦੂ, ਇੱਦਾਂ ਦੇ ਏਰੀਏ ਹੈਗੇ ਆ, ਵਿਜੇਵਾੜਾ। ਤੇ ਆਹ ਰੋਡ ਫੜਾਂਗੇ ਅਸੀਂ ਤੇ ਇਹਦੇ ਤੇ ਅੱਗੇ ਜਾ ਕੇ ਛੋਟੇ ਛੋਟੇ ਬਾਰਡਰ ਵੀ ਆਉਣੇ ਆ। ਜਾਣੀ ਕਿ ਜੇ ਬੈਠੇ ਹੋਣ ਤਾਂ ਐਂਟਰੀ ਲੈਣਗੇ ਉਹ। ਬਾਕੀ ਦਿਖਾਉਂਦੇ ਆ ਤੁਹਾਨੂੰ ਅੱਗੇ ਦਾ ਮਾਹੌਲ ਕਿੱਦਾਂ ਦਾ ਹੈਗਾ। ਇਹ ਹੈਗਾ ਪੇਂਡੂ ਕਲਚਰ ਇੱਥੋਂ ਦਾ। ਆਹ ਛੋਟੀਆਂ ਛੋਟੀਆਂ ਦੁਕਾਨਾਂ।